ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਮਾਲਪੁਰ, ਵਾਂ ਪਿੰਡ ਬਿਲਕੁਲ ਲਾਗੇ ਆ, ਸ਼ਬਾਜਪੁਰ, ਗਲਾਲੀਪੁਰ, ਭਗਵਾਨਪੁਰਾ, ਠੀਕ ਹੈ ਜੀ। ਇਹ ਪਿੰਡ ਨੇੜੇ ਨੇੜੇ ਆ ਤੇ ਆਕਾਸ਼ ਆਜ਼ਾਦ ਵੀਰ ਹੋਣਾ ਦੇ ਘਰ ਆਏ ਆ ਦੋਸਤੋ। ਰੂਟੀਨ ਦੇ ਵਿੱਚ ਹੀ ਆਪਾਂ ਪਹਿਲਾਂ ਵੀਡੀਓ ਪਾਈ ਦੀਆਂ ਨੇ, ਇਸ ਘਰੋਂ ਵਪਾਰ ਦਾ ਕੰਮ ਆ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਅਕਸਰ ਲਿਆਉਂਦੇ ਰਹੀਦਾ, ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ, ਠੀਕ ਆ ਜੀ, ਪੜਤਾ ਵੀ ਬੜਾ ਜਾਇਜ਼ ਹੁੰਦਾ, ਛੋਟੇ ਛੋਟੇ ਮੁੱਲਾਂ ਦੇ ਪਸ਼ੂ ਹੁੰਦੇ ਆ, ਚਾਹੇ ਕੋਈ ਤੋਕੜ ਗੱਭਣ ਨਾਗ ਆ ਜਾਏ, ਚਾਹੇ ਕੋਈ ਸੱਜਰ ਝੋਟੀਆਂ, ਚਾਹੇ niliravi ਦੀਆਂ ਮੋਹਰਾ ਬਰੀਡ ਦੇ ਵਿੱਚ ਆ ਜਾਣ ਪਸ਼ੂ, ਤੇ ਬਿਲਕੁਲ ਵਾਜਬ ਜਾਇਜ਼ ਰੇਟ ਹੁੰਦੇ ਆ। ਅੱਗੇ ਮੇਰਾ ਭਰਾ ਕੋਈ ਵੇਚਣ ਵਾਲਾ ਵੀ ਲੈ ਲੈ ਕੇ ਜਾਂਦਾ, ਠੀਕ ਆ ਜੀ, ਉਹ ਵੀ ਕਿਤੇ ਨਾ ਕਿਤੇ ਪ੍ਰੋਫਿਟ ਅੱਗੇ ਲੈ ਹੀ ਲੈਂਦਾ। ਅੱਜ ਇਸ ਵੀਡੀਓ ਵਿੱਚ ਦੋਸਤੋ ਤੁਹਾਨੂੰ ਟੋਟਲ ਤਿੰਨ ਐਨੀਮਲ ਦਿਖਾਉਣੇ ਆ। ਇੱਕ ਤਕਰੀਬਨ ਜਿਹੜੀ ਝੋਟੀ ਤੁਸੀਂ ਵੇਖੋਗੇ niliravi ਦੇ ਅੰਗ ਪੱਖ ਦੀ ਆ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ। ਤਿਆਰੀ ਤੁਸੀਂ ਵੇਖੋਗੇ ਦੋਸਤੋ ਤੇ ਹਜੇ ਸਮਾਂ ਇਹਦਾ ਕੱਚਾ ਨਰਮ ਆ, ਕੁਝ ਕੁ ਦਿਨ ਉਹ ਪੂਰੀ ਗੱਲਬਾਤ ਆਪਾਂ ਕਰਾਂਗੇ। ਤੇ ਇੱਕ ਵੱਡੀ ਅਵਾਰਡ ਵਿਖਾਉਣੀ ਆ ਤੋਕੜ ਗੱਬਣ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤਕਰੀਬਨ ਇਹਦੀ ਸੱਜਰ ਦੀ ਵੀਡੀਓ ਵੀ ਆਪਣੇ ਚੈਨਲ ਦੇ ਉੱਤੇ ਪਾਈ ਸੀਗੀ, ਉਦੋਂ ਵੀ ਆਕਾਸ਼ ਉਹਨਾਂ ਨੇ ਲਿਆਂਦੀ ਸੀਗੀ, ਸੇਲ ਕੀਤੀ ਸੀ ਚੈਨਲ ਤੇ ਵੀਡੀਓ ਪਵਾ ਕੇ। ਇੱਕ ਇੱਧਰ ਤੁਹਾਨੂੰ ਪੂਰੀ ਤਿਆਰੀ ਵਾਲੀ ਆਪਾਂ ਵੈੜ ਵਿਖਾ ਦਿਆਂਗੇ, ਠੀਕ ਆ ਜੀ, ਜਿਹੜੀ ਤੁਸੀਂ ਵੇਖੋਗੇ ਬਿਲਕੁਲ ਅੱਜ ਭਲਕ ਦੇ ਵਿੱਚ ਹੀ ਸੂੰਦੀ ਆ। ਤਰੀਕ ਅੱਜ ਪੰਜ ਨਵੰਬਰ, ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਆ। ਬਾਕੀ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਉਹੀ ਆ, ਇੱਥੇ ਆਣ ਕੇ ਆਪਣੀ ਤਸੱਲੀ ਜਿਹੜੀ ਆ ਤੁਸੀਂ ਬਣਦੀ ਸਰਦੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ, ਕਿਉਂਕਿ ਮਾਲ ਆਇਆ ਗਿਆ ਰਹਿੰਦਾ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਹੋਰ ਆਕਾਸ਼ ਠੀਕ ਠਾਕ?
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਰਾ, ਹੋਰ?
ਹਾਂ, ਵਧੀਆ ਵਧੀਆ, ਠੀਕ ਠਾਕ।
ਚਲੋ ਵਧੀਆ, ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਲੈ ਵੀ ਆਕਾਸ਼, ਐਨੀਮਲ ਅੱਜ ਆਪਣੇ ਕੋਲ ਟੋਟਲ ਤਿੰਨ ਨੇ ਹਨਾ?
ਹਾਂਜੀ ਹਾਂਜੀ ਵੀਰ ਜੀ, ਹੈ ਤੇ ਚਾਰ ਹੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਹੀ ਸੇਲ ਹੋ ਗਈ ਗਾ।
ਆ ਠੀਕ ਆ, ਵੇਰਵਾ ਤੁਸੀਂ ਚੌਂ ਨਗਾਂ ਦਾ ਪਾਇਆ ਸੀ, ਇੱਕ ਵਿਕ ਗਈ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਹੁਣ ਵੇਖ ਗਈ ਇੱਕ, ਹੁਣ ਤਿੰਨ ਹੀ ਆ ਇਸ ਟਾਈਮ ਆਪਣੇ ਕੋਲ।
ਠੀਕ ਆ, ਤੇ ਮੁੱਲ ਫਿਰ ਉਹੀ ਆ ਜਾਇਜ਼ ਹੀ ਹਨਾ,
ਹਾਂਜੀ। ਮੁੱਲ ਵੀਰ ਜੀ ਜਾਇਜ਼ ਹੋੜਦੀਆਂ ਵਾਲਾ ਹੀ, ਕਮਾਲਪੁਰ ਸੀ ਲੱਭਣੇ ਆ ਜੀ।
ਵੀ ਜਿਹੜੇ ਆਂਦੇ ਵੀ ਕਮਾਲਪੁਰ 'ਚ ਮਿਲਣੇ ਆ।
ਹਾਂਜੀ ਹਾਂਜੀ।
ਚਲੋ ਵੇਖਦੇ ਆ ਆਜੋ। ਸੋ ਸ਼ੁਰੂਆਤ ਕਰਾਂਗੇ ਦੋਸਤੋ, ਇੱਕ ਪਹਿਲੇ ਨੰਬਰ ਵਾਲੀ ਵੈੜ ਤੁਸੀਂ ਵੇਖ ਲਓ, ਠੀਕ ਆ ਜੀ।
ਹਾਂਜੀ ਹਾਂਜੀ।
ਥੱਲਿਓਂ ਕਾਫੀ ਫੱਬੀ ਖੜੀ ਕਰਮਾਂ ਵਾਲੀ, ਲੇਵੇ ਅਡਰ ਦੀ ਕੁਆਲਿਟੀ ਵੇਖੋਗੇ ਤੇ ਕੰਪੈਕਟ ਅਡਰ ਸਾਈਜ਼ ਆ, ਠੀਕ ਆ ਜੀ। ਆਹ ਵੇਖੋ ਪੂਰਾ ਨਿੱਗਰ ਲੇਵਾ, ਮੁੱਠੀ ਥਣ, ਪੂਰਾ ਮੋਟਾ ਗੋਲ ਥਣ ਆ, ਠੀਕ ਆ ਜੀ, ਜਿਹਨੂੰ ਆਪਾਂ ਗੱਲ ਕਰਦੇ ਵੀ ਪੂਰਾ ਥਣ ਥੱਪੇ ਵਾਲੀ ਆ ਕਰਮਾਂ ਵਾਲੀ।
ਵੀਰ ਜੀ, ਮੈਂ ਨਾ ਵੀਰ ਜੀ ਪੂਰਾ ਗੋਲ। ਹਾਂਜੀ।
ਤੇ ਕੱਦ ਵੀ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰਾਂਗੇ, ਵੱਡੀ ਵਹਿੜ ਆ।
ਵੱਡਾ ਹੀ ਵੱਡਾ।
ਲੈ ਵੀ ਆਕਾਸ਼, ਇਹਦਾ ਵੇਰਵਾ ਦੇ ਮੇਰਾ ਵੀਰ, ਸੂਆ ਕਿੰਨਾ ਹੈ?
ਇਹ ਵੀਰ ਜੀ ਦੂਜਾ ਸੂਆ ਜੀ।
ਦੂਜਾ ਹੀ ਸੂਆ।
ਹਾਂਜੀ ਹਾਂਜੀ।
ਬਾਕੀ ਆਈ ਖਲੋਤੀ ਅੱਜ ਭਲਕਾ।
ਆਈ ਖਲੋਤੀ ਵੀਰ ਜੀ ਅੱਜ ਭਲਕੇ, ਭਾਵੇਂ ਰਾਤ ਨੂੰ ਸੂਵੇ ਭਾਵੇਂ ਸਵੇਰੇ ਸੂਵੇ, ਹੈ ਤਿਆਰੀਆਂ ਜੀ ਆ।
ਠੀਕ ਆ, ਠੀਕ ਆ ਭਰਾ।
ਹਾਂਜੀ ਹਾਂਜੀ।
ਬਾਕੀ ਐਨ ਤਿੱਪਣ ਤੁੱਪਣ ਆਈ ਆ ਵਧੀਆ।
ਮੈਂ ਨਾ ਵੀਰ ਜੀ ਐ ਤਿੱਪਣ ਵਧੀਆ, ਚੌਵੇਂ ਥਣ ਇੱਕੋ ਜਿਹੇ ਆ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ, ਅੱਜ ਭਲਕ ਹੋ ਸਕਦਾ ਵੀ ਸ਼ਾਮ ਤੱਕ ਜਿਹੜੀ ਆ ਸੂ ਪਵੇ, ਠੀਕ ਆ ਜੀ।
ਹਾਂਜੀ ਹਾਂਜੀ, ਪੂਰੀ ਤਿਆਰੀਆਂ ਵੀਰ, ਬਾਕੀ ਕੋਈ ਗੱਲਬਾਤ ਨਹੀਂ ਜਿੱਦਾਂ।
ਆ ਦੇਖੋ, ਅੱਗੋਂ ਪਿੱਛੋਂ ਪ੍ਰੋਪਰ ਤੁਸੀਂ ਲੇਵੇ ਦਾ ਸਾਈਜ਼ ਵੇਖ ਸਕਦੇ ਜੀ, ਠੀਕ ਆ ਜੀ। ਗਾੜੀ ਅੱਗੋਂ ਸਟਾਰਟਿੰਗ ਕਾਫੀ ਆ ਤੇ ਬਿਲਕੁਲ ਬਿਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਜਿਹੜਾ ਆਰਡਰ ਕੰਪੈਕਟ ਤਿਆਰ ਕਰੀ ਫਿਰਦੀ ਹੈ, ਠੀਕ ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਅੱਗੇ ਮੇਰਾ ਭਰਾ ਚਲੋ
ਬਾਕੀ ਯਾਰ ਥੋੜੀ ਭਲ ਭੁੱਲ ਜੀ ਪਈ, ਤੁਹਾਨੂੰ ਪਤਾ ਡੰਗਰ ਉੱਠਣ ਬਹਿਣ ਚ ਕਰਦਾ ਥੋੜਾ ਬਹਿਣ ਬੂਹਣ ਚ ਪਰ।
ਆ ਇਧਰ ਇੱਕ ਪਾਸੇ ਭਲੂਣ ਹੈਗੀ ਆ ਨਾ।
ਹਾਂਜੀ ਹਾਂਜੀ, ਹੈਗੀ ਥੋੜੀ ਪਰ ਇੰਨੀ ਨਹੀਂ ਹੈਗੀ, ਨਾਰਮਲ ਜੀ ਆ। ਇਹ ਵੀ ਥੋੜਾ ਉੱਠਣ ਬਹਿਣ ਚ ਹੋ ਜਾਂਦਾ ਡੰਗਰ ਦਾ।
ਹਾਂ, ਚਲੋ ਭਲਾ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਕਾਸ਼ ਖੋਲ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦੇ। ਸੋ ਨਾਰਮਲ ਦਰਮਿਆਨੀ ਜਿਹੜੀ ਦੋਸਤੋ ਇੱਕ ਪਾਸੇ ਤੁਹਾਨੂੰ, ਠੀਕ ਹੈ ਜੀ, ਭਲੂਣ ਨਜ਼ਰ ਆਊਗੀ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ।
ਦੂਜਾ ਸੂਆ ਵੀਰ ਜੀ।
ਆਰਡਰ ਸਾਈਜ਼ ਬਹੁਤ ਸੋਹਣਾ, ਠੀਕ ਹੈ ਜੀ, ਕੰਪੈਕਟ ਆਰਡਰ ਦੇ ਵਿੱਚ ਆ। ਸੋ ਦੁੱਧ ਵੀ ਆਪਾਂ ਇਹੋ ਜਿਹੇ ਪਸ਼ੂ ਤੋਂ ਚੰਗੀ ਉਮੀਦ ਕਰ ਸਕਦੇ ਹਾਂ, ਠੀਕ ਹੈ ਜੀ। ਬਣਤਰ ਤੁਸੀਂ ਵੇਖੋਗੇ ਉੱਤੋਂ ਬਿਲਕੁਲ ਸਟਰੇਟ, ਕੋਈ ਆਪਾਂ ਕਹੀਏ ਵੀ ਨੀਵੀਂ ਢੋਈ ਦੀ ਨਹੀਂ ਜਾਂ ਕੁੱਬ ਨਹੀਂ ਕੱਢਦੀ ਗੀ, ਬਿਲਕੁਲ ਸਟਰੇਟ।
ਮੈਂ ਨਾ ਵੀਰ ਜੀ ਪੂਰੀ ਕੱਦ ਕਾਠ ਬੇਲ ਬੂਲ ਚ ਪੂਰੀ ਏ।
ਹਾਂ
ਬਾਕੀ ਵੀਰ ਜੀ ਗਾਂ ਹੀ ਦੁੱਧ ਵਾਲੀ ਆ।
ਹਾਂ, ਲਓ ਜੀ, ਤੋਰਾ ਤਾਰਾ ਕਰੋ ਚੈੱਕ, ਠੀਕ ਆ। ਲੈ ਵੀ ਮੋੜਦਾ ਕਾਸ਼।
ਬਾਕੀ ਇਹ ਫੇਸ ਕੁਆਲਿਟੀ।
ਲਓ ਜੀ, ਸੋ ਫੇਸ ਕੁਆਲਿਟੀ ਬਿਲਕੁਲ ਬੂਥੀ ਬਾਥੀ ਬਹੁਤ ਸੋਹਣੀ ਹੈ, ਪਤਲਾ ਫੇਸ, ਛੋਟਾ ਕੰਨ। ਕਾਸ਼ ਜ਼ਿਆਦਾ ਨਹੀਂ ਤੇ ਆਪਾਂ ਨਾਰਮਲੀ ਗੱਲ ਕਰਦੇ ਹਾਂ, ਘੱਟ ਤੋਂ ਘੱਟ ਵੀ ਚਲੋ ਸੋਲਾਂ ਅਠਾਰਾਂ ਸਤਾਰਾਂ ਲੀਟਰ ਦੁੱਧ ਨੂੰ ਕੀ ਆਂਦਾ,
ਹਾਂਜੀ ਹਾਂਜੀ ਵੀਰ ਜੀ, ਘਰ ਵਾਲੇ ਦੇ ਵੀਹ ਕਿਲੋ ਆਂਦੇ, ਆਪਾਂ ਨੇ ਜੇ ਅਠਾਰਾਂ ਕਿਲੋ ਦੁੱਧ ਦੇ ਦੋ, ਅਠਾਰਾਂ ਕਿਲੋ ਦੁੱਧ ਬੜਾ।
ਬੜਾ ਦੁੱਧ।
ਬਾਕੀ ਤੁਹਾਨੂੰ ਪਤਾ ਭਾਂਡੇ ਨੇ ਦੁੱਧ ਦੇਣਾ, ਬਾਕੀ ਭਾਂਡਾ ਦੱਸਦਾ ਵਾ।
ਹਾਂ
ਬਾਕੀ ਇਹਨੂੰ ਕਿਹੜਾ ਟਾਈਮ ਲੱਗਾ, ਕਈ ਇਹਦਾ ਵੀ ਟਾਈਮ ਲੱਗਾ ਉਹ ਤੇ ਮੰਨ ਲਓ ਗੱਭਣ ਵੈੜ ਵਾ।
ਬਸ ਬਿਲਕੁਲ ਬਿਲਕੁਲ, ਵੀ ਹਜੇ ਕਰਮਾਂ ਵਾਲੀ ਤਿਆਰੀ ਦੇ ਵਿੱਚ ਹੀ ਆ ਹਨਾ।
ਅਜੇ ਤਿਆਰੀ ਦੇ ਵਿੱਚ ਵੀਰ ਜੀ।
ਬਾਕੀ ਸੂਸ ਸਵਾ ਕੇ ਨੇ ਹੋਰ ਵੀ ਥੱਲਿਓਂ ਕਾਫੀ ਖਿੜ ਜਾਣਾ।
ਮੈਂ ਨਾ ਵੀਰ ਜੀ, ਇਹ ਤੁਹਾਨੂੰ ਪਤਾ ਜੇਰ ਜੂਰ ਪਾਉਂਦਾ ਡੰਗਰ ਤਾਂ ਵੀ ਬਣ ਜਾਂਦਾ।
ਬਿਲਕੁਲ। ਤੇ ਕਾਸ਼ ਮੁੱਲ ਕੀ ਰਹੂਗਾ ਇਹਦਾ?
ਮੁੱਲ ਤੇ ਵੀਰ ਜੀ ਸੱਠ ਹਜ਼ਾਰ ਕਰਦੇ ਆ,
ਦੇ ਦਾਂਗੇ ਕਿੰਨੇ ਦੀ?
ਦੋ ਛੱਡ ਦਿੰਦੇ ਆ ਅਠਵੰਜਾ ਦੀ,
ਅਠਵੰਜਾ ਦੀ। ਇਹ ਕੀ ਗੱਲ ਕਰਦੇ, ਕੋਈ ਕਸਰ ਕੁਸਰ ਕੱਢ ਕੇ ਹਨਾ, ਮਤਲਬ ਜਿਹੜੇ ਭੈਣ ਭਰਾ ਆਪਣਾ ਪਹਿਲੀਆਂ ਦੇ ਵਿੱਚ ਹੀ ਫੋਨ ਕਰੇ।
ਪੂਰੇ ਪਚਵੰਜਾ ਹਜ਼ਾਰ ਦੀ। ਹਾਂਜੀ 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 ਵੀਰ ਜੀ। ਬਾਕੀ ਵੀਰ ਜੀ ਵੈੜ ਵੇਖਦੀ ਪੈਂਹਠ ਹਜ਼ਾਰ ਦੀ ਵੇਖਦੀ ਆ, ਚਲੋ ਆਪਾਂ ਨੂੰ ਪਹਾੜਾ ਮਿਲੀ, ਆਪਾਂ ਪਹਾੜਾ ਹੀ ਦੇ ਦਿੰਦੇ ਆ।
ਆਹ ਸਹੀ ਆ।
ਬਾਕੀ ਤਾਂ ਬਸ ਸਤਾਰਾਂ ਅਠਾਰਾਂ ਕਿਲੋ ਦੁੱਧ ਥੋੜਾ ਨਹੀਂ ਆ।
ਹੂੰ
ਬਾਕੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਬਿਲਕੁਲ
ਬਾਕੀ ਹੋਰ ਮਾਨਤਾਨ ਕਰ ਦਾਂਗੇ, ਫੋਨ ਲਾਵੇ ਕੋਈ।
ਬਿਲਕੁਲ।
ਹਾਂਜੀ।
ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ, ਸੱਠ ਹਜ਼ਾਰ ਡਿਮਾਂਡ ਕਰਾ ਲਓ, ਠੀਕ ਆ।
ਬਾਕੀ ਵੇਖੋ ਸੀਲੀਆਂ
ਸੋ ਪਚਵੰਜਾ ਹਜ਼ਾਰ ਲੈ ਦੇ। ਆਹ ਦੇਖੋ,
ਵੇਖੋ, ਬਾਕੀ ਵੇਖੋ ਕੋਈ ਟਾਈਮ ਨਹੀਂ ਲੱਗਾ ਗੱਭਣ ਵੈੜ, ਕੋਈ ਇਹ ਨਾ ਕਿ ਟਾਈਮ ਲੱਗਾ ਹੋਊਗਾ।
ਹਾਂ ਲੈ ਵੀ ਗੱਬੜ ਨੂੰ ਕਰਮ ਵਾਲੀ ਨੂੰ ਕਾਹਦਾ ਟਾਈਮ ਹੈ ਕਾਸ਼।
ਆਹ ਕਾਹਦਾ ਨਹੀਂ ਹੋਇਦਾ ਸੂਏ ਸਵਾਏ ਦਾ।
ਹਾਂ ਹਾਂ। ਲੈ ਵੀ ਅੱਗੇ ਇੱਕ ਤੁਹਾਨੂੰ ਸੈਕਿੰਡ ਨੰਬਰ ਤੇ ਵਿਖਾ ਦਿੰਦੇ ਆ ਵੱਡੀ ਵੈੜ ਗਾਂ, ਇਹ ਕਾਸ਼ ਤੁਸੀਂ ਦੱਸਣ ਦਾ ਜੇ ਵੀ ਤੋਕੜ ਗੱਭਣ ਹੈ।
ਵੀਰ ਜੀ ਤੋਕੜ ਗੱਬਣ ਜੇ, ਇਹ ਆਪਣੇ ਚੈਨਲ ਤੇ ਪਈ ਉਦੋਂ ਸੱਜਰ ਆਪਣੇ ਘਰੋਂ ਗਈ ਸੀ, ਇੱਕੀ ਬਾਈ ਕਿਲੋ ਦੁੱਧ ਕੱਢਿਆ ਇਹਨੇ।
ਹਾਂ, ਸੱਜਰ। ਅੱਛਾ ਅੱਛਾ, ਠੀਕ ਆ,
ਹਾਂਜੀ, ਹੁਣ ਵੀਰ ਜੀ ਸਾਢੇ ਛੇ ਮਹੀਨੇ ਗੱਬਣ ਜੇ ਤੇ ਸੱਤ ਕਿਲੋ ਦੁੱਧ ਇਹਦੇ ਕੋਲੋਂ,
ਓਕੇ। ਸੱਤ ਕਿਲੋ ਦੁੱਧ ਵੀ ਹੈ ਤੇ ਸਾਢੇ ਛੇ ਦੀ ਗੱਭਣ।
ਸਾਢੇ ਛੇ ਮਹੀਨੇ ਗੱਬਣ ਵੀ ਆ।
ਟਾਈਮ ਬਸ ਆ ਗਿਆ ਨੇੜੇ ਸੂਣ ਦਾ ਫਿਰ ਵੀ।
ਟਾਈਮ ਤੇ ਆ ਗਿਆ, ਟਾਈਮ ਕਿਹੜਾ ਰਹਿ ਗਿਆ, ਮਹੀਨੇ ਸਾਨਾ ਦੋ ਹੀ ਰਹਿ ਗਏ ਆ।
ਹਾਂ ਬਸ, ਤੇ ਮਤਲਬ ਚਵਾਈ ਦੀ ਕੋਈ ਧਾਰਾਂ ਦੀ ਵਾਧ ਘਾਟ ਆਹ ਵਿਖਾ ਦਿਓ।
ਹਾਂਜੀ, ਮੈਂ ਨਾ ਕੋਈ ਨਹੀਂ ਵੀਰ ਜੀ, ਆਹ ਵੇਖੋ ਬਾਕੀ ਸੀਲੀਆਂ,
ਆਹ ਦੇਖੋ ਜੀ, ਠੀਕ ਆ। ਸੋ ਆਹ ਦੋਸਤੋ ਥਣ ਦਾ ਸਾਈਜ਼ ਆ, ਚਾਰੇ ਥਣ ਨੇ, ਠੀਕ ਆ ਜੀ। ਸੋ ਵਿਰਲ ਗੈਪ ਆ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਸੱਤ ਹੀ ਕਿਲੋ ਧਾਰਾਂ ਨੇ ਤੇ ਸਾਢੇ ਛੇ ਮਹੀਨਿਆਂ ਦੀ ਗੱਭਣ, ਠੀਕ ਆ ਜੀ।
ਸਾਢੇ ਛੇ ਮਹੀਨੇ ਗੱਭਣ।
ਵੱਡੀ ਵੈੜ ਆ, ਚਲੋ ਕੋਈ ਵੀ ਭਰਾ ਆਪਣਾ ਦੂਰੋਂ ਨੇੜੇ ਆਉਂਦਾ ਤੇ ਮੇਰਾ ਵੀਰ ਇਹ ਤੁਸੀਂ ਇੱਕ ਆਈਡੀਆ ਲਾ ਕੇ ਤੁਰਿਓ ਵੀ ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਆ ਤੇ ਵੱਡੀ ਕਹੀ ਤੇ ਫੁੱਲ ਵੱਡੀ ਆ, ਕੱਲੀ ਵੱਡੀ ਨਹੀਂ ਕਿ ਇਧਰੋਂ ਬੇਲ ਬੂਲ ਵੀ ਤੁਹਾਨੂੰ ਚੈੱਕ ਕਰਾ ਦਈਏ। ਲੰਬਾਈ ਕਰੋ,
ਬੇਲ ਵੇਖੋ ਵੀਰ ਜੀ, ਇਹਦਾ ਟ੍ਰੇਨ ਦਾ ਡੱਬਾ ਹੀ ਜੇ, ਕਿੱਥੋਂ ਸਟਾਰਟ ਹੁੰਦੀ ਕਿੱਥੇ ਖਤਮ ਹੁੰਦੀ ਆ ਕੇ।
ਆਹ ਦੇਖੋ ਜੀ ਕਿੱਥੋਂ ਸਟਾਰਟ ਹੁੰਦੀ ਆ ਕਰਮ ਵਾਲੀ ਤੇ ਕਿੱਥੇ ਐਂਡ ਆ। ਬਹੁਤ ਵਧੀਆ, ਠੀਕ ਆ ਜੀ। ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਵੀ ਵਿਖਾ ਦਈਏ ਆਪਾਂ। ਆਹ ਦੇਖੋ, ਠੀਕ ਆ,
ਵੇਖੋ ਕੋਈ ਨਿੰਦ ਬਾਜ਼ਾਰ ਨਹੀਂ ਇਹ।
ਠੀਕ ਆ। ਲੈ ਵਿਕਾਸ ਖੋਲ ਦੇ ਇਹਨੂੰ ਵੀ। ਸੋ ਵੱਡੀ ਜਿਹੜੀ ਦੋਸਤੋ ਵੈੜ ਆ ਗਾ ਤੀਜੇ ਸੂਬੇ ਲਈ ਗੱਭਣ ਆ, ਸਾਢੇ ਛੇ ਮਹੀਨਿਆਂ ਦੀ। ਤੇ ਅੱਗੇ ਸਮਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਕੋਈ ਬਹੁਤਾ ਨਹੀਂ ਰਹਿ ਗਿਆ, ਦੋ ਸਵਾ ਦੋ ਮਹੀਨੇ ਦਾ ਸਮਾਂ ਬਾਕੀ ਆ।
ਸਮਾਂ ਤੇ ਵੀਰ ਜੀ ਦੋ ਮਹੀਨੇ ਰਹਿ ਗਏ ਆ, ਇਹ ਤਾਂ ਪੰਦਰਾਂ ਵੀਹ ਦਿਨ ਚੋ ਕੇ ਡਰਾਈ ਕਰਦੇ ਨਾ।
ਹਾਂ ਹਾਂ,
ਬਾਕੀ ਵੀਰ ਗਾਂ ਸੋਹਣੀ ਚੰਗੇ ਟਿਕਾਣੇ ਤੇ ਰੁੱਤ ਬੜੀ ਆ।
ਵੀ ਵੀਹ ਬਾਈ ਬਾਈ ਕਿਲੋ ਦੁੱਧ ਫਿਰ ਦਿੰਦੀ ਰਹੀ ਆ ਹਨਾ।
ਮੈਂ ਨਾ ਵੀਰ ਜੀ ਦਿੰਦੀ ਰਹੀ ਆ, ਆਪਣੇ ਘਰੋਂ ਗਈ, ਆਪਣੇ ਚੈਨਲ ਤੇ ਗਈ ਆ।
ਜਦੋਂ ਸੱਜਰ ਸੱਜਰ ਪਾਈ ਸੀ ਉਦੋਂ ਪੂਰੇ ਦੁੱਧ ਤੇ ਸੀ ਜਾਂ ਬੌਲੇ ਤੇ ਸੀ?
ਹਾਂਜੀ ਹਾਂਜੀ ਵੀਰ ਜੀ ਦੁੱਧ ਤੇ ਹੀ
ਅੱਛਾ,
ਉਦੋਂ ਮੰਨ ਲਓ ਅੱਠਾਂ ਦਿਨਾਂ ਸੂਈ, ਅੱਠਾਂ ਦਸਾਂ ਦਿਨਾਂ ਦੀ।
ਲਓ ਵੀ ਇਹ ਤੋਕੜ ਗੱਭਣ ਹੁਣ ਫਿਰ ਕਾਸ਼ ਹੁਣਾਂ ਦੇ ਕੋਲ ਆ ਗਈ ਆ।
ਹਾਂਜੀ, ਬਾਕੀ ਵੇਖੋ ਵੀਰ ਜੀ ਬੇਲ।
ਮਾਲ ਇਸੇ ਤਰ੍ਹਾਂ ਚਲੋ ਭੈਣ ਭਰਾ ਨੂੰ ਹੁੰਦਾ ਵੀ ਤੋਕੜ ਗੱਭਣ ਸੇਲ ਕਰ ਦਈਏ, ਸੱਜਰ ਫਿਰ ਪਾ ਲਈਏ ਹਨਾ।
ਹਾਂਜੀ ਹਾਂਜੀ ਵੀਰ ਜੀ ਉਹਨਾਂ ਆਪਣੇ ਤੋਂ ਵੱਡੀ ਗਾਂ ਖੜੀ ਆ।
ਅੱਛਾ ਅੱਛਾ ਅੱਛਾ, ਆ ਤਾਂ ਹੀ ਕਰਕੇ।
ਹਾਂਜੀ ਹਾਂਜੀ, ਉਹਨਾਂ ਵੱਡੀ ਖੜੀ ਫੇਰ ਵੱਡੀ ਦੇ ਗਏ ਆਪਾਂ ਨੂੰ।
ਚੱਲ ਨਵੀਂ ਵੈੜ ਚੰਗੀ ਆ, ਠੀਕ ਆ ਜੀ। ਉੱਤੋਂ ਚਮਕ ਦਮਕ ਬੜੀ ਆ ਪਿੰਡੇ ਪੁੰਡੇ ਦੀ।
ਵੇਖੋ ਵੀਰ ਜੀ,
ਚਲੋ ਜਿੱਦਾਂ ਇੱਕ ਫਾਰਮਾਂ ਦੇ ਵਿੱਚ ਵੈੜਾਂ ਆਪਾਂ ਵੇਖਦੇ ਆ, ਹੈ ਫਾਰਮੀ ਵੈੜ ਜੀ ਆ, ਕਿਉਂਕਿ ਪਿਓਰਿਟੀ ਜਿਹੜੀ ਆ ਤੁਸੀਂ ਆਪ ਮੇਰਾ ਵੀਰ ਨਰਕ ਪਰਖ ਕਰ ਲਿਓ ਜੇ। ਬੂਥੀ ਬਾਥੀ ਬਹੁਤ ਸੋਹਣੀ ਆ ਤੇ ਲੰਬਾਈ ਨੂੰ ਵੀ ਵੈੜ ਦੀ ਚੰਗੀ ਆ। ਕਈ ਵਾਰ ਹੁੰਦਾ ਵੀ ਆਪਾਂ ਜ਼ਿਆਦਾ ਵੱਡੇ ਕੱਦ ਵਾਲਾ ਪਸ਼ੂ ਵੇਖਦੇ ਆ ਤੇ ਕੋਈ ਕੁੱਬ ਜਿਹਾ ਕੱਢਦੀਆਂ ਨੇ ਵੈੜਾਂ ਨਸਲ ਜਾਤ ਵਾਲੀਆਂ, ਉਹ ਗੱਲਬਾਤ ਨਹੀਂ, ਉੱਤੋਂ ਪੂਰੀ ਸਟਰੇਟ ਇੱਕ ਸਾਰ ਪੱਧਰ, ਕਿਤੇ ਨਾ ਕਿਤੇ ਜਿਹੜੇ ਵਾਈਟ ਸਪੌਟ ਜਿਹੜੇ ਹੈਗੇ ਆ, ਠੀਕ ਆ ਜੀ। ਬਾਕੀ ਇਧਰੋਂ ਆ ਇੱਕ ਬਹਿਣੀ ਵਾਲਾ ਪਾਸਾ ਆ ਕਰੋ ਚੈੱਕ, ਠੀਕ ਆ ਜੀ। ਸੋ ਐਨ ਪੂਰੀ ਠੰਡੀ ਧੀਰੀ, ਪੂਰੀ ਮਸਤ ਕਰਮ ਵਾਲੀ, ਠੀਕ ਆ ਜੀ।
ਮੈਂ ਨਾ ਵੀਰ ਜੀ ਪੂਰੀ ਠੰਡੀ ਹੈ ਤੇ ਬਰਫੀ ਆ ਤੇ।
ਹਾਂ
ਆ ਵੇਖੋ
ਲੈ ਵੀ ਕਾਸ਼ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਚਾਲੀ ਹਜ਼ਾਰ ਰੁਪਈਆ।
ਯੈਸ ਨੋ ਵਾਲੀਆਂ ਗੱਲਾਂ।
ਜੱਸ ਨੂੰ ਵਾਲੀ ਗੱਲਾਂ ਪੈਂਤੀ ਹਜ਼ਾਰ ਦੀ ਵੀਰ ਦੇ ਦਾਂਗੇ।
ਹਾਂ ਪੈਂਤੀ ਹਜ਼ਾਰ।
ਹਾਂਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੌਂਤੀ ਹਜ਼ਾਰ ਦੀ ਲਾਸਟ ਜੀ।
ਠੀਕ ਆ ਜੀ।
ਹਾਂਜੀ।
ਲਓ ਜੀ, ਚੌਂਤੀ ਹਜ਼ਾਰ ਦੀ
ਬਾਕੀ ਵੀਰ ਜੀ ਤਿਆਰ ਹੀ ਵੈੜ ਪੈਂਹਠ ਸੱਤਰ ਹਜ਼ਾਰ ਦੀ ਹੈਗੀ ਜੀ।
ਆ ਗਈ ਕਰ ਕਰਮ ਵਾਲੀ ਵੀ ਦਿਨ ਕਿਹੜਾ ਸਮਾਂ ਕਿਹੜਾ ਰਹਿ ਗਿਆ।
ਹਾਂਜੀ, ਆ ਗਈ ਵੀਰ ਜੀ, ਦਿਨ ਕਿਹੜਾ ਰਹਿ ਗਏ, ਦਿਨ ਤਾਂ ਦੋ ਮਹੀਨੇ ਰਹਿ ਗਏ ਆ।
ਮੈਨੂੰ ਲੱਗਦਾ ਵੀ ਇੱਥੇ ਤੇ ਚਲੋ ਕੋਈ ਡਰਾਈ ਕਰਦਾ ਫਿਰ ਵੀ ਸੱਤ ਕਿਲੋ ਧਾਰਾਂ ਦਿੱਤੇ ਨੇ।
ਮੈਂ ਨਾ ਫਿਰ ਜੀ ਅੱਜ ਵੀ ਜੇ ਮੰਨ ਲਓ ਅੱਜ ਤੋਂ ਦਸ ਦਿਨ ਡਰਾਈ ਕਰਦਾ ਨਾ, ਫਿਰ ਹੀ ਵਾਧੇ ਬੰਦੀ ਏ।
ਹਾਂ,
ਪੈਂਹਠ ਸੱਤਰ ਹਜ਼ਾਰ ਦੀ ਵੀਰ ਜੀ ਵੈੜ ਜਿੰਨੂੰ ਮਰਜ਼ੀ ਵੇਚ ਦੇ, ਤਿਆਰ ਹੋਈ ਦੂਣ ਕਰਨ ਦੀ ਆ।
ਬਸ। ਲਓ ਵੀ ਬਾਕੀ ਚਾਹ ਪਾਣੀ ਦਾ ਡੰਗ ਵੀ ਅਜੇ ਨੇ ਸਾਰੀ ਜਾਣਾ, ਕੋਈ ਦਸ ਦਿਨ ਚੋਲੇ, ਕੋਈ ਪੰਦਰਾਂ ਦਿਨ ਚੋਲੇ, ਕੋਈ ਮਹੀਨਾ ਚੋਲੇ, ਕੋਈ ਵੀਹ ਦਿਨ ਚੋਲੇ, ਠੀਕ ਆ ਜੀ।
ਹਾਂਜੀ, ਬਾਕੀ ਵੀਰ ਜੀ ਦੂਣ ਕਰਦੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਚਲੋ ਆਪਾਂ ਨੂੰ ਪਹਾੜਾ ਮਿਲੀ, ਆਪਾਂ ਪਹਾੜਾ ਦੇਤੀ ਆ।
ਨਾਲੇ ਸੁੰਦੀ ਬੜੀ ਟਿਕਾਣੇ ਤੇ ਜਾ ਕੇ ਅੱਗੇ, ਸੁੰਦੀ ਟਿਕਾਣੇ ਤੇ ਜਾ ਕੇ ਹਨਾ, ਤੇ ਬਾਜ਼ਾਰ ਬਜ਼ੂਰ ਵੈਸੇ ਤੁਰ ਪੈਣਾ ਕਰਮ ਵਾਲੀਆਂ ਦਾ, ਬਾਕੀ ਤੇਜ਼ੀ ਹੋ ਜਾਣੀ ਉਸ ਟਾਈਮ ਤੇ।
ਹਾਂਜੀ, ਮੈਂ ਨਾ ਵੀਰ ਜੀ ਸੁੰਦੀ ਟਿਕਾਣੇ ਤੇ ਆ ਤੇ ਤੁਰ ਪੈਣਾ ਤੁਰ ਪੈਣਾ ਵੀਰ ਜੀ। ਬਾਕੀ ਬਾਕੀ ਤੁਹਾਨੂੰ ਪਤਾ ਡੰਗਰ ਦਾ ਹੀ ਮੁੱਲ ਪੈਣਾ।
ਆਹ ਸਹੀ ਆ, ਸਹੀ ਆ।
ਹਾਂਜੀ, ਚੀਕ ਦਾ ਹੀ। ਹਾਂਜੀ,
ਲਓ ਵੀ ਵੀਹ ਬਾਈ ਬਾਈ ਕਿਲੋ ਵਾਲੀ ਜਿਹੜੀ ਦੋਸਤੋ ਤੁਹਾਨੂੰ ਇਹ ਵੈੜ ਵਿਖਾਤੀ ਆ, ਤੋਕੜ ਗੱਭਣ ਨਾਗ ਆ। ਬਾਕੀ ਬੜੇ ਭੈਣ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਪਾ ਲਿਓ ਹੱਥ, ਠੀਕ ਆ ਜੀ। ਬਹੁਤ ਵਧੀਆ ਵੱਡੀ ਵੈੜ ਆ। ਇੱਕ ਅੱਗੇ ਤੁਹਾਨੂੰ ਇੱਕ ਹੋਰ ਆਪਾਂ ਕੀਮਤੀ ਹੀਰਾ ਵਿਖਾਉਣੇ ਆ, ਬੇਸ਼ੁਮਾਰ ਕੀਮਤੀ, ਠੀਕ ਆ ਜੀ, ਕਿਉਂਕਿ ਇੱਕ ਅੱਧਾ ਨਾਗ ਜਾਂ ਇੱਕ ਦੋ ਨਾਗ ਜਿਹੜੇ ਆ ਇਹੋ ਜਿਹੇ ਤੁਹਾਨੂੰ ਇਸ ਕਿੱਲੇ ਤੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਠੀਕ ਆ ਜੀ।
ਇਹਦੇ ਵੀਰ ਜੀ ਇੱਕ ਟੂਮੀ ਆ ਦੇ ਵੇਖੋ
ਆਹ ਦੇਖੋ,
ਇਧਰੋਂ।
ਆਹ ਵੇਖੋ ਜੀ। ਲਓ ਜੀ, ਕਰੋ ਚੈੱਕ। ਇਹ ਝੋਟੀ ਪਲੂਣ ਪਹਿਲਾ ਸੂਆ ਸੂਣੀ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਹਾਂਜੀ ਵੀਰ ਜੀ, ਪਹਿਲਾ ਸੂਆ ਜੀ। ਮੈਂ ਨਾ ਫੇਸ ਕੁਆਲਿਟੀ ਵੇਖੋ ਵੀਰ ਜੀ, ਇਹਦਾਂ ਦੀ ਗੱਲਾਂ ਹੀ ਮੇਰੀਆਂ ਕਰੋ ਉਹਦੇ ਵੇਖੋ।
ਹਾਂ ਲੈ ਵੀ ਸਿੰਘ ਵੇਖੋ, ਇੱਕ ਚਿੱਟਾ ਸਿੰਘ ਆ ਗਿਆ ਹਨਾ।
ਹਾਂਜੀ, ਚਿੱਟਾ ਸਿੰਘ ਜੀ ਦੋਵਾਂ ਹੀ ਹੈਗਾ ਜੀ ਚਿੱਟਾ, ਬਿੱਲੀਆਂ ਅੱਖਾਂ
ਸੋ ਬਿੱਲੀਆਂ ਬਿੱਲੀਆਂ ਅੱਖਾਂ ਆ ਗਈਆਂ, ਐਨ ਮਣਕੀ ਬਿੱਲੀ ਅੱਖ ਇਹਨੂੰ ਆਂਦੇ ਹੈ।
ਇਹਨੂੰ ਕਹਿੰਦੇ ਵੀਰ ਜੀ।
ਲਓ ਵੀ ਠੀਕ ਆ ਜੀ। ਸੋ niliravi ਦੇ ਵਿੱਚ ਵੀ ਆ ਜਾਂਦੀ ਹੈ ਦੋਸਤੋ, ਕਿਤੇ ਨਾ ਕਿਤੇ ਥੋੜੀ ਬਹੁਤੀ ਓਵਰ ਵਾਈਡਨੈਸ ਵੀ ਹੈਗੀ ਆ, ਉਹ ਚਲੋ ਤੁਹਾਨੂੰ ਦੇਸੀ ਪੈਣੀ ਆ। ਬਾਕੀ ਮੁੱਲ ਮੇਰਾ ਭਰਾ ਵੇਖਿਆ ਜੇ ਵੀ ਮੁੱਲ ਇਹਦਾ ਬਹੁਤ ਜਾਇਜ਼ ਵਾਜਬ। ਅੱਗੇ ਚਲੋ ਕੋਈ ਸੱਜਣ ਗਾਂ ਸੇਲ ਵੀ ਕਰਨਾ ਚਾਹੂਗਾ ਤਾਂ ਉਹਨੂੰ ਵੀ ਦੋ ਰੁਪਈਏ ਪ੍ਰੋਫਿਟ ਦਊਗੀ ਇਹ ਚੀਜ਼।
ਹਾਂਜੀ
ਵੇਖੋ ਲੇਵਟੀ ਕਰਮ ਵਾਲੀ ਦੀ, ਬਹੁਤ ਪਿਆਰੀ ਝੋਟੀ ਆ, ਪਲੂਣ ਪਹਿਲਾ ਸੂਆ, ਮੂੰਹ ਮੱਥੇ ਦੀ ਚੰਗੀ ਆ। ਫੇਸ ਕੁਆਲਿਟੀ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਦੇ ਆ। ਸਿੰਗ ਸੁੰਗ ਬੜਾ ਛੋਟਾ, ਜਿੱਦਾਂ ਕਿ ਮੋਹਰਾ ਬਰੀਡ ਦੀਆਂ ਝੋਟੀਆਂ ਨੂੰ ਆਪਾਂ ਸਿੰਗ ਵੇਖਦੇ ਆ, ਓਡਾ ਕੁ ਸਿੰਗ ਲੱਗਾ ਇਸ ਝੋਟੀ ਦੇ। ਠੀਕ ਹੈ। ਲੈ ਵਿਕਾਸ ਨੂੰ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਇੱਧਰ ਸਾਹਮਣੇ ਕਰੀ। ਦਿਨ ਕਿੰਨੇ ਕੁ ਲੈਂਦੀ ਆ?
ਦਿਨ ਵੀਰ ਜੀ ਵੀਹ।
ਵੀਹ ਦਿਨ ਲੈ ਜੂਗੀ ਖਿੱਚ ਕੇ।
ਹਾਂਜੀ, ਵੀਹ ਦਿਨ। ਹਾਂਜੀ, ਖਿੱਚ ਕੇ ਖੜੂਗੀ ਜੇ ਸੁਹਾਗੇ ਵਾਂਗੂ।
ਠੀਕ ਹੈ। ਲਓ ਵੀ ਵੀਹ ਕੁ ਦਿਨ ਹਜੇ ਦੋਸਤੋ ਦੇ ਬਾਕੀ ਆ ਸੂਣ ਦੇ, ਠੀਕ ਆ। ਝੋਟੀ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਥੁਣ ਬੜਾ ਵਧੀਆ ਬਣਾਉਣਾ ਨੇ ਹਨਾ, ਪੂਰਾ ਮੁੱਠੀ ਮੁੱਠੀ।
ਮੈਂ ਨਾ ਵੀਰ ਜੀ ਪੂਰਾ ਥਣ ਬਣਾਉਣਾ ਇਹਨੇ ਤੇ।
ਹਾਂ ਲਓ ਜੀ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਦੀ ਆ। ਚਲੋ ਝੋਟੀ ਨਵੀਂ ਆ ਬਿਲਕੁਲ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ। ਮੋੜਦਾ ਕਾਸ਼।
ਆਹ ਵੇਖੋ ਫੇਸ ਕੁਆਲਿਟੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ।
ਕਾਸ਼ ਇੱਕ ਵਾਰੀ ਹੋਰ ਇੱਥੋਂ ਐਂ ਕਰਕੇ ਲੱਗ ਗਿਓ ਕਿਹੜਾ ਕਿਹੜਾ ਸੀ।
ਲਓ ਲਓ ਵੀਰ ਜੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਪੂਰੀ ਸ਼ਕੀਨ ਝੋਟੀ ਆ। ਚਲੋ ਅੱਗੇ ਮੇਰਾ ਭਰਾ ਕੋਈ ਸਾਂਭੇ। ਕੱਦ ਬੇਸ਼ੱਕ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਕਿਸੇ ਨੇ ਵੀ ਦੂਰੋਂ ਨੇੜੇ ਆਉਣਾ, ਠੀਕ ਆ ਜੀ, ਕਿਉਂਕਿ ਚੀਜ਼ ਵਾਜਬ ਜਾਇਜ਼ ਮਿਲ ਜਾਣੀ ਆ। ਹਾਈਟ ਕੱਦ ਦਾ ਮੀਡੀਅਮ ਦਰਮਿਆਨਾ, ਬਿਲਕੁਲ ਬਰੀਕ ਪਤਲਾ ਪਿੱਡਾ। ਸੋ ਝੋਟੀ ਚੰਗੀ ਆ, ਠੀਕ ਆ ਜੀ। ਇੰਨੇ ਕੁ ਰੇਟ ਦੇ ਵਿੱਚ ਮੇਰਾ ਭਰਾ ਜਿਹੜਾ ਅੱਗੇ ਖਰੀਦਦਾਰ ਆ, ਠੀਕ ਆ ਜੀ, ਉਹਨੂੰ ਹੁੰਦਾ ਵੀ ਸੌਖਾ ਵੀ ਕੋਈ ਇਸ ਕ ਹਿਸਾਬ ਕਿਤਾਬ ਦੀ ਝੋਟੀ ਮਿਲ ਜੇ, ਇੱਕ ਜਾਇਜ਼ ਰੇਟ ਹੋਵੇ, ਇੱਕ ਨਵਾਂ ਪਸ਼ੂ ਆ, ਬਿਲਕੁਲ ਪਹਿਲਾ ਸੂਆ।
ਰੇਟ ਦੇ ਵੀਰ ਜੀ ਅਫਸਰਾਂ ਦਾ ਦੇ ਦੇਣਾ ਆਪਾਂ। ਇੱਕ ਥਾਣੀ ਵਾਈਟ ਜੀ ਵੇਖੋ, ਕੋਈ ਪੋੜ ਕੋਈ ਪੋੜ ਛਾਂਗਣੀ ਜੀ।
ਹੂੰ ਹੂੰ ਵੀ ਸੋਨਾ ਤੇ ਸੁਹਾਗਾ ਹੋ ਗਿਆ ਤੇ। ਹਾਂ, ਲੈ ਵੀ ਕਾਸ਼, ਕੀ ਮੁੱਲ ਕਿੰਨੇ ਦੇ ਦੇ ਰਿਹਾ?
ਮੁੱਲ ਵੀਰ ਜੀ ਅਫਸਰਾਂ ਵਾਲਾ ਆਪਾਂ ਦੇ ਦੇਣਾ ਅੱਜ ਆਪਾਂ।
ਆ
ਮੁੱਲ ਸੱਠ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਝੋਟੀ ਤਾਜੀ ਸੂਣੀ ਹੈ ਤੇ ਮੁੱਲ ਅਫਸਰਾਂ ਵਾਲਾ ਹਨਾ।
ਹਾਂਜੀ, ਮੁੱਲ ਅਫਸਰਾਂ ਵਾਲਾ ਜੀ ਪਚਵੰਜਾ ਹਜ਼ਾਰ ਦੀ।
ਆ ਠੀਕ, ਸਿਰਫ ਪਚਵੰਜਾ ਦੀ।
ਹਾਂਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ।
ਵੈਰੀ ਗੁੱਡ। ਚੁਰੰਜਾ ਦੀ। ਆ
ਹਾਂਜੀ, ਵੇਖ ਲਓ।
ਹੋਰ ਵੀ ਇਰਾਦਾ ਬਣਦਾ ਤਾਂ ਵੇਖ ਲਾ। ਮੈਂ ਕਿਹਾ ਨਹੀਂ ਆ ਝੋਟੀ ਝੋਟੀ ਆ।
ਮੈਂ ਨਾ ਵੀਰ ਜੀ ਵੇਖੋ ਝੋਟੀ ਚੰਗੀ ਆ ਤੇ ਮੁੱਲ ਆਪਾਂ ਜ਼ਿਆਦਾ ਕੀਤਾ ਨਹੀਂ ਵੀਰ ਜੀ, ਆਪਾਂ ਤੁਹਾਨੂੰ ਪਤਾ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੀਆਂ ਵੀਰ ਜੀ ਉਂਸਰਾਂ ਵੇਚੀਆਂ।
ਲਓ ਵੀ ਵੈਸੇ ਨਜਾਇਜ਼ ਪਹਿਲਾਂ ਨਹੀਂ ਕੀਤਾ ਕੋਈ, ਨਹੀਂ ਵੀ ਸੱਠ ਮੰਗ ਲਿਆ, ਕੋਈ ਬਾਹਠ ਮੰਗ ਲਿਆ ਹਨਾ।
ਹਾਂਜੀ ਵੀਰ ਜੀ, ਮੰਨ ਲਓ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੇ ਆਪਾਂ ਉਂਸਰਾਂ ਵੇਚੀਆਂ ਤੇ ਫਿਰ ਗੱਭਣ ਵਾ।
ਹਾਂ
ਇਹਦੇ ਦਿਨ ਵੀਹ ਸਾਂਭੇ ਤੇ ਮੰਨ ਲਓ ਝੋਟੀ ਬਣੀ ਲੈ।
ਬਿਲਕੁਲ ਬਿਲਕੁਲ ਬਿਲਕੁਲ। ਪੰਤਾਲੀ, ਚਲੋ ਪੰਤਾਲੀ ਅੜਤਾਲੀ ਹਜ਼ਾਰ ਦੀ ਅਫਸਰ ਹੀ ਵਿਕਦੀ ਆ ਇਹੋ ਜਿਹੀ ਸ਼ੈ।
ਬਾਕੀ ਵੀਰ ਜੀ ਅਸੀਂ ਬੱਚਾ ਚੰਗਾ ਵੇਖਦੀ ਵੀਰ ਜੀ, ਵੇਖਦੀ ਆ ਤੇ ਚਲੋ ਆਪਾਂ ਨੂੰ ਭਾਣਾ ਮਿਲੀ, ਆਪਾਂ ਭਾਣਾ ਦਿੱਤੀ ਆ।
ਬਾਕੀ ਝੋਟੀ ਚੰਗੀ ਆ। ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਕਰੋ ਸੌਦਾ ਸਿਰਫ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ ਵੀਰ ਜੀ, ਪੰਜ ਸੌ ਰੁਪਇਆ ਉਹ ਛੱਡ ਦਿਆਂਗੇ, ਸਾਢੇ ਤਰਵੰਜਾ ਹਜ਼ਾਰ ਦੀ।
ਠੀਕ ਆ ਜੀ। ਲਓ ਜੀ, ਸਾਢੇ ਤਰਵੰਜਾ ਦੀ ਜਾਣ ਦੀ, ਸਾਢੇ ਤਰਵੰਜਾ ਦੀ।
ਹਾਂਜੀ ਹਾਂਜੀ, ਸਾਢੇ ਤਰਵੰਜਾ ਦੀ ਹੁਣ ਛੋੜ ਹੀ ਹੋਣੀ ਜੀ।
ਚਲੋ ਲਓ ਜੀ, ਸਾਢੇ ਤਰਵੰਜਾ ਹਜ਼ਾਰ ਦੀ ਆ, ਵਿੱਚੋਂ ਵੀ ਚਲੋ ਰੱਸਾ ਛੋੜ ਛੜਾਈ ਹੋ ਜਾਊਗਾ।
ਹਾਂਜੀ ਹਾਂਜੀ,
ਝੋਟੀ ਤੁਹਾਨੂੰ ਪ੍ਰੋਪਰ ਦਿਖਾਤੀ ਆ, ਸਫਾਈਆਂ ਕਰਮ ਵਾਲੀ ਦੀਆਂ ਬਹੁਤ ਨੇ, ਠੀਕ ਆ ਜੀ।
ਮੈਂ ਨਾ ਸਫਾਈਆਂ ਵੀਰ ਜੀ ਆ ਵੇਖੋ ਹੁਣ ਤੋਂ ਥੱਲੀਆਂ ਕਿੰਨੀਆਂ ਵੇਖੋ, ਆ ਵੇਖੋ ਹੁਣ ਤੋਂ ਕਿੰਨੀਆਂ, ਅਜੇ ਦਿਨ ਵੀਹ ਲਾਏ ਨੇ ਨੇ।
ਹਾਂ ਹਾਂ ਲੈ ਵੀ ਮੂਰਤੀ ਆ ਕਰਮ ਵਾਲੀ, ਠੀਕ ਆ ਜੀ।
ਮੂਰਤੀ ਮੂਰਤੀ ਵੀਰ ਜੀ।
ਬਹੁਤ ਵਧੀਆ ਚੰਗੀ ਝੋਟੀ ਆ। ਕਰੋ ਮੇਰੇ ਵੀਰ ਕੰਟੈਕਟ, ਪਸੰਦ ਆਊਗੀ ਭਰਾਵਾਂ ਨੂੰ, ਰੇਟ ਵੀ ਪਸੰਦ ਆਊਗਾ, ਠੀਕ ਆ ਜੀ, ਪਸ਼ੂ ਵੀ ਪਸੰਦ ਆਊਗਾ। ਇਹ ਅੱਜ ਤਿੰਨ ਹੀ ਨਗ ਨੇ ਕਾਸ਼ ਦੇ ਕੋਲ, ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਮੇਰਾ ਭਰਾ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ ਜੀ। ਹੋਰ ਕਾਸ਼ ਕੋਈ ਗੱਲਬਾਤ?
ਵਾਹ ਵੀਰ ਜੀ, ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਭਰਾ, ਸੁਣਾਤੀਆਂ ਆਪਾਂ ਦੋਨੇ ਰਲ ਮਿਲ ਕੇ ਹੈ।
ਹਾਂਜੀ ਹਾਂਜੀ, ਵਧੀਆ ਜੀ। ਮੈਂ ਨਾ ਵਧੀਆ, ਧੰਨ ਧੰਨ ਹੋ ਗਈ ਆ ਤੇ ਧੰਨ ਧੰਨ ਹੋ ਗਈ ਆ।
ਤੇ ਨੰਬਰ ਕਰ ਦਈਏ ਸਾਂਝੇ ਇੱਕ।
ਨੰਬਰ ਆਪਣਾ ਉਹੀ ਆ ਪਚਾਨਵੇਂ ਨੌ ਛੱਬੀ ਇਕੱਤੀ ਨੌ ਉਨਾਨਵੇਂ।
ਹਾਂ ਠੀਕ ਹੈ।
ਹਾਂਜੀ, ਓਕੇ ਜੀ।
ਲਓ ਵੀ ਨੰਬਰ ਦੋਸਤੋ ਲੱਗ ਚੁੱਕਾ ਸਕਰੀਨ ਤੇ, ਕਰੋ ਕਾਲ ਤੇ ਕਰੋ ਖਰੀਦਦਾਰੀ ਦੀ ਗੱਲਬਾਤ, ਠੀਕ ਆ ਜੀ। ਸੋ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, ਬਾਕੀ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।